ਧੰਨ- ਧੰਨਵਾਦ ਕਰਨ ਜਾ ਰਿਹਾ। ਸੋ ਪ੍ਰਮਾਤਮਾ ਨੇ ਸਾਨੂੰ ਏਡੀ ਵੱਡੀ ਜਿੱਤ ਦਿੱਤੀ ਆ, ਸਰਪੰਚਾਂ ਨੇ ਏਡੀ ਵੱਡੀ ਜਿੱਤ ਦਿੱਤੀ ਆ। ਜਤਿੰਦਰ ਗੋਰਾ ਜਿੰਦਾਬਾਦ, ਜਤਿੰਦਰ ਗੋਰਾ ਜਿੰਦਾਬਾਦ। ਕਲਾਨੌਰ ਵਾਸੀਆਂ ਦੀ ਜਿੱਤ ਆ, ਜੈਲਦਾਰ ਪੰਚਾਇਤ ਦੀ ਜਿੱਤ ਆ, ਸਮੂਹ ਦੁਕਾਨਦਾਰ ਵੀਰਾਂ ਦੀ ਜਿੱਤ ਆ, ਮਾਵਾਂ ਦੀ ਜਿੱਤ ਆ, ਭੈਣਾਂ ਦੀ ਜਿੱਤ ਆ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਵਾ। ਸੋ ਮੈਂ ਸਾਰੇ ਹੀ ਕਲਾਨੌਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ। ਮੈਂ ਇਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਾਂਗਾ। ਮੇਰੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਇਹਨਾਂ ਵਾਸਤੇ ਖੁੱਲੇ ਨੇ। ਚੌਵੀ ਘੰਟੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਮੈਂ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਮੈਂ ਕਲਾਨੌਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ।
ਬਹੁਤ ਚੁਣੌਤੀਆਂ ਸੀ, ਫਿਰ ਵੀ ਜਿੱਤ ਹੋਈ ਆ, ਕਿਵੇਂ ਵੇਖਦੇ? ਬਹੁਤ ਚੁਣੌਤੀਆਂ ਸੀ।
ਚੁਣੌਤੀਆਂ ਦੇਖੋ ਜੀ, ਚੁਣੌਤੀਆਂ ਤਾਂ ਹੈਗੀਆਂ ਸੀਗੀਆਂ, ਪਰ ਇਹ ਜਿਹੜੇ ਮੈਂ ਲੋਕਾਂ ਦੇ ਵਿੱਚ ਵਿਚਰਿਆ ਸੀ, ਲੋਕਾਂ ਦੇ ਨਾਲ ਕੰਮ ਕੀਤੇ ਸੀ, ਮੇਰੇ ਵੱਡਿਆਂ ਦਾ ਪਿਆਰ, ਮੇਰੇ ਵੱਡਿਆਂ ਨੇ ਲੋਕਾਂ ਦੀ ਸੇਵਾ ਕੀਤੀ ਸੀ, ਉਹ ਲੋਕਾਂ ਨੇ ਮੈਨੂੰ ਅੱਜ ਆਪਣੇ ਹੱਥਾਂ ਤੇ ਬਿਠਾਇਆ ਵਾ।
ਬਹੁਤ ਚੁਣੌਤੀਆਂ।
ਮੈਂ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਇੱਕ ਇੱਕ ਕਵਰੇਜ ਲੋਕਾਂ ਤੱਕ ਪਹੁੰਚਾਈ ਆ, ਮੇਰੀਆਂ ਪਿਛਲੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਇਆ ਵਾ। ਮੈਂ ਅੱਜ ਮੀਡੀਆ ਦਾ ਵੀ ਧੰਨਵਾਦ ਕਰਦਾ, ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ, ਸਮੂਹ ਸਟਾਫ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰਸ਼ਾਸਨ ਪ੍ਰਸ਼ਾਸਨ ਨੇ ਇਲੈਕਸ਼ਨ ਨੂੰ ਪੀਸਫੁਲੀ ਢੰਗ ਦੇ ਨਾਲ ਕਰਾਇਆ ਵਾ। ਅੱਜ ਮੈਂ ਮੀਡੀਆ ਦੇ ਸਾਹਮਣੇ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਤਗੜਾ ਹੋ ਕੇ ਲੋਕਾਂ ਦਾ ਸਾਥ ਸਾਥ ਨਿਭਾਵਾਂਗਾ, ਕਿਉਂਕਿ ਅੱਗੇ ਮੇਰੇ ਤੇ ਮੇਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸੀ, ਹੁਣ ਮੇਰੇ ਤੇ ਪੂਰੀ ਜੈਲਦਾਰਾ ਪੰਚਾਇਤ ਦੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਵ- ਵੱਧ ਗਈ ਆ। ਮੈਂ ਇਸ ਜ਼ਿੰਮੇਵਾਰੀ ਨੂੰ ਤਨੋਂ ਮਨੋਂ ਵਧਾਵਾਂਗਾ, ਨਿਭਾਵਾਂਗਾ ਜੀ।
ਤੁਸੀਂ ਜਿੱਤੇ ਹੋ?
ਮੈਂ ਤਿੰਨ ਸੌ ਚੁਤਾਲੀ ਵੋਟਾਂ ਤੇ ਜਿੱਤ ਹਾਸਲ ਕੀਤੀ ਆ। ਧੰਨਵਾਦ ਫੇਰ ਕਲਾਨੌਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। ਚਲੋ।